ਕਰਕੇ ਐਂਕਰ ਦੀ ਆਪਾਂ ਲੈਤੀ ਹੈ ਜੀ ਗੁੱਟੀ, ਆਹ ਵਾਲੀ, ਤੁਸੀਂ ਦੇਖ ਸਕਦੇ ਹੋ। ਤੁਸੀਂ ਇਸ ਤਰੀਕੇ ਦਾ ਸਕੇਲ ਵੀ ਲੈ ਸਕਦੇ ਹੋ, ਵੱਡਾ ਛੋਟਾ ਫਲਾਵਰ ਬਣਾ ਸਕਦੇ ਹੋ।
ਤੁਸੀਂ ਇਹ ਠੀਕ ਹੈ।
ਜਿੱਦਾਂ ਕਿ ਆਪਾਂ ਡਰਾ ਕਰ ਲਿਆ, ਇੱਥੇ ਗੋਲ ਬਿੰਦੀ ਲਗਾ ਲਈ ਆਹ ਵਾਲੇ ਸਰਕਲ 'ਚ ਤੇ ਐਦਾਂ ਕੀਤਾ ਆਪਾਂ ਤੇ ਪੰਜ
ਹਾਂ। ਮੰਮਾ, ਮੈਂ ਨਹੀਂ ਕਰਦਾ, ਮੈਂ ਵੀ ਕਰ ਲਊ। ਮੈਂ ਵੀ ਮੈਂ ਵੀ ਕਰ ਲੈਣੀ ਹੈ, ਮੈਂ ਵੀ ਕਰ ਲੈਣੀ ਹੈ, ਮੈਂ ਵੀ ਕਰ ਲੈਣੀ ਹੈ।
ਐਦਾਂ ਲਗਾ ਲੈਣਾ ਲਗਾ ਲੈਣੀ ਆ।
ਮੈਂ ਤੂੰ ਤੂੰ ਤੂੰ
ਦੇਖੋ ਜੀ, ਇੱਥੇ ਆਪਾਂ ਵਿਚਾਲੇ ਧਾਗਾ ਕੱਢਣਾ, ਇੱਥੋਂ ਕੱਢਣਾ।
ਮੈਂ ਕਰਦੀ ਹਾਂ,
ਤੂੰ ਹਟ ਜਾ ਪੁੱਤ।
ਮੈਂ ਵੀ ਕਰਦੀ ਹਾਂ ਫਿਰ। ਦਾ ਇਹ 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 ਵੱਡਾ ਬਣਾਣਾ, ਵੱਡਾ ਬਣਾ।
ਇੱਥੋਂ ਕੱਢ ਕੇ ਜੀ ਇੱਥੇ ਧਾਗਾ ਕੱਢਣਾ,
ਮੈਂ ਇੱਥੇ ਬਣਾਉਣਾ।
ਇੱਥੇ ਕੱਢਣਾ,
ਇੱਥੇ ਬਣਾਉਣਾ।
ਬਣਾ ਲਾ।
ਠੀਕ ਆ, ਇੱਥੇ ਬਣਾਉਣਾ। ਮੈਂ ਤਾਂ ਇੱਥੇ ਨਹੀਂ ਬਣਿਆ ਜਾਂਦਾ। ਆਏ ਬਣਾਉਣਾ, ਮੈਂ ਬਣਾਉਣੀ ਆਏ ਇਹ ਤਾਂ ਇੱਥੇ ਛੂਟ ਬਣਾ।
ਇਸ ਤਰੀਕੇ ਨਾਲ ਆਪਾਂ ਧਾਗੇ ਨੂੰ ਕੱਢ ਲੈਣਾ।
ਮੈਨੂੰ ਇਹ ਗੰਦਾ ਬਣ ਗਿਆ, ਮੈਂ ਇੱਥੇ ਕਰਦੀ ਹਾਂ।
ਦੇਖੋ, ਇੱਕ ਵਾਰੀ ਆਪਾਂ ਇੱਧਰ ਦੀ ਆ ਚੱਕਣਾ, ਇੱਕ ਦੱਬਣਾ, ਆਹ ਵਾਲਾ ਆਪਾਂ ਦੱਬਾਂਗੇ ਤੇ ਆਹ ਵਾਲੇ ਨੂੰ ਚੱਕਾਂਗੇ, ਇੱਦਾਂ ਕੱਢਾਂਗੇ।
ਆ ਦੇਖੋ।
ਇੱਕ ਚੱਕ ਦੱਬ ਕਰਨੀ ਆ।
ਆ ਗਿਆ।
ਇਹ ਰੋਜ਼ ਜਿਹਾ ਬਣ ਕੇ ਤਿਆਰ ਹੋ ਜੂ।
ਇੱਕ ਚੱਕਣਾ, ਇੱਕ ਦੱਬਣਾ, ਇੱਕ ਚੱਕਣਾ, ਇੱਕ ਦੱਬਣਾ। ਇਸ ਤਰੀਕੇ ਨਾਲ ਆਪਾਂ ਬਣਾਉਣਾ ਇਹ ਫਲਾਵਰ। ਚੱਕ ਦੱਬ ਵਾਲਾ ਸਾਰਾ ਸਿਸਟਮ ਹੈ। ਉੱਭਰਵਾਂ ਜਿਹਾ ਇਹ ਫੁੱਲ ਬਣ ਕੇ ਤਿਆਰ ਹੋਊ ਰੋਜ਼। ਤੁਸੀਂ ਡਬਲ ਧਾਗੇ ਦਾ ਵੀ ਬਣਾ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਸਾਰੇ ਰੋਜ਼ ਨੂੰ ਕੰਪਲੀਟ ਕਰਨਾ। ਸੌਰੀ, ਇੱਥੇ ਆਪਾਂ ਆਹ ਵਾਲੇ। ਇਹ ਰੋਜ਼ ਬਣਾਉਣਾ ਬਹੁਤ ਸੌਖਾ ਗਾ ਤੇ ਵੀ ਇਹਦਾ ਸਿਸਟਮ ਇਹੀ ਹੈ ਵੀ ਇੱਕ ਧਾਗਾ ਚੱਕਣਾ ਤੇ ਇੱਕ ਦੱਬਣਾ ਗਾ।
ਹੋਰ ਇਹਦੇ ਵਿੱਚ ਕੁਝ ਵੀ ਨਹੀਂ ਕਰਨਾ ਤੇ ਇਹ ਰੋਜ਼ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਇਸੇ ਤਰੀਕੇ ਨਾਲ ਸਾਰਾ ਇਸ ਤਰੀਕੇ ਨਾਲ ਆਪਾਂ ਰੋਜ਼ ਨੂੰ ਕੰਪਲੀਟ ਕਰ ਲਾਂਗੇ। ਤੇ ਇਹਦਾ ਸਿਸਟਮ ਬਸ ਇਹੀ ਹੈ ਚੱਕ ਦੱਬ ਵਾਲਾ, ਹੋਰ ਕੋਈ ਨਹੀਂ। ਤੇ ਬਸ ਇਸ ਤਰੀਕੇ ਨਾਲ ਹੀ ਰੋਜ਼ ਬਣ ਕੇ ਤਿਆਰ ਹੋਊਗਾ ਤੇ ਇਹ ਰੋਜ਼ ਬਹੁਤ ਵਧੀਆ ਬਣਦਾ ਤੇ ਬਹੁਤ ਸੋਹਣਾ ਲੱਗਦਾ ਸੂਟਾਂ ਤੇ। ਅੱਜ ਕੱਲ੍ਹ ਟਰੈਂਡ ਦੇ ਵਿੱਚ ਟਰੈਂਡਿੰਗ ਚੱਲ ਰਿਹਾ ਇਹ ਕਢਾਈ ਦਾ, ਬਹੁਤ ਜ਼ਿਆਦਾ ਟਰੈਂਡ ਹੋਇਆ ਪਿਆ ਤੇ ਬਹੁਤ ਸੋਹਣਾ ਲੱਗਦਾ। ਤੇ ਜਦੋਂ ਇਹ ਕਢਾਈ ਆਪਾਂ ਕਰਦੇ ਹਾਂ, ਸੂਟ ਦੇ ਉੱਤੇ ਵਰਕ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਜੀ ਵਧੀਆ ਲੱਗਦੀਆਂ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਪਹਿਲਾਂ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਤੇ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਨਾਲ ਸਾਡੇ ਨਾਲ ਜੁੜੇ ਰਹਿਣਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ। ਫਿਰ ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ।